Tim Uppal ਜੀ, ਸਭ ਤੋਂ ਪਹਿਲਾਂ extortion ਦੀ ਗੱਲ ਕਰਦੇ ਹਾਂ। Extortion ਦੇ ਕੇਸ ਹੁਣ ਸਰੀ 'ਚ ਬੜੀ ਤੇਜ਼ੀ ਨਾਲ ਵੱਧ ਰਹੇ ਨੇ, ਥੰਮਣ ਦਾ ਨਾਂ ਨਹੀਂ ਲੈ ਰਹੇ। ਇੱਥੋਂ ਤੱਕ ਕਿ ਜਿਹੜਾ ਸਰੀ ਦੇ ਵੱਲੋਂ ਸਟੇਟ ਆਫ ਐਮਰਜੈਂਸੀ ਐਲਾਨੀ ਗਈ ਹੈ ਉੱਥੋਂ ਦੀ ਮੇਅਰ ਦੇ ਵੱਲੋਂ, ਉਹ ਆਟਵਾ ਪਹੁੰਚੀ ਹੋਈ ਹੈ। ਇਸ ਸੰਬੰਧ ਦੇ ਵਿੱਚ ਕਿਵੇਂ ਰੋਕਥਾਮ ਕੀਤੀ ਜਾ ਸਕਦੀ ਹੈ extortion ਦੇ ਕੇਸ ਦੀ? ਲੋਕ ਦੁਖੀ ਹੋਏ ਨੇ ਬਹੁਤ।
ਦੇਖੋ ਜੀ, you absolutely right. ਲੋਕ ਬਹੁਤ ਦੁਖੀ ਹੋਏ ਹੋਏ ਆ। ਸਰੀ ਦੇ ਮੇਅਰ ਤੇ ਸਾਰੀ ਸਿਟੀ ਕਾਉਂਸਲ ਨੇ ਐਕਚੁਅਲੀ unanimous motion ਪਾਸ ਕੀਤਾ ਵੀ ਫੈਡਰਲ ਗਵਰਨਮੈਂਟ ਨੂੰ ਕੁਛ ਕਰਨਾ ਚਾਹੀਦਾ। ਇਹ ਤਾਂ ਕਰ ਰਹੇ ਆ because ਉਹਨਾਂ ਨੂੰ ਵੀ ਪਤਾ ਵੀ ਕੁਛ 2-3 ਸਾਲਾਂ ਤੋਂ ਸਾਰੇ ਕਮਿਊਨਿਟੀਜ਼ ਨੇ ਰਿਕੁਐਸਟ ਕਰ ਰਹੇ ਆ ਵੀ ਤੁਸੀਂ ਕੁਛ ਕਰੋ। ਬਰੈਂਪਟਨ ਦੇ ਮੇਅਰ ਨੇ ਵੀ ਲੈਟਰ ਲਿਖੀ ਸੀ, Edmonton's been having same problem, Calgary ਦੇ ਵਿੱਚ ਕਿੰਨੇ ਕੇਸ ਆ ਗਏ, ਤੇ ਫਿਰ ਵੀ ਫੈਡਰਲ ਲੈਵਲ ਤੋਂ ਜਿਹੜੇ ਫੈਡਰਲ ਲਾਜ਼ ਚੇਂਜ ਕਰਨ ਲਈ ਆ, ਉਹ ਹੱਲੇ ਤੱਕ ਨਹੀਂ ਹੋਏ। ਸੋ ਉਸ ਨਾਨ ਐਕਸ਼ਨ ਤੋਂ ਬਾਅਦ ਸਰੀ ਦੇ ਸਿਟੀ ਕਾਉਂਸਲ ਨੇ ਬੜੇ ਕਹ ਲਓ ਵੀ ਡੈਸਪਰੇਟ ਸਿਚੁਏਸ਼ਨ ਆ, ਡੈਸਪਰੇਟ ਸਟੈਪ ਲਿਆ ਵਾ ਵੀ ਉਹਨਾਂ ਨੇ ਯੂਨੈਨਿਮਸ ਕੰਸੈਂਟ ਮੋਸ਼ਨ ਪਾਸ ਕੀਤਾ ਵੀ ਫੈਡਰਲ ਗਵਰਨਮੈਂਟ ਨੂੰ ਵੀ ਤੁਸੀਂ ਕੁਝ ਕਰੋ, ਇਸ ਨੂੰ ਸਟੇਟ ਆਫ ਐਮਰਜੈਂਸੀ ਜਾਂ ਕੁਛ ਨਾ ਕੁਛ ਤਾਂ ਮੰਨੋ ਨਾ। ਐਂਡ ਐਜ਼ you know, ਸਾਨੂੰ ਤਾਂ ਕਾਫੀ ਚਿਰ ਹੋ ਗਿਆ, ਈਵਨ 2 ਸਾਲ ਪਹਿਲਾਂ ਵੀ ਮੈਂ ਕੋਸ਼ਿਸ਼ ਕਰਦਾ ਸੀਗਾ ਵੀ extortion ਦੇ ਬਿੱਲ ਪਾਸ ਕਰਨ ਦੀ, ਵੀ ਜਿਹਦੇ ਤੇ extortion ਦੇ ਲਾਜ਼ ਚੇਂਜ ਹੋ ਜਾਣ, because ਇਸ ਵੇਲੇ ਕੈਨੇਡਾ ਦੇ ਵਿੱਚ extortion ਵਾਸਤੇ ਕੋਈ ਮੈਂਡੇਟਰੀ ਮਿਨੀਮਮ ਪੈਨਲਟੀ ਹੈ ਨਹੀਂ। ਸੋ ਉਹਦੇ ਵਾਸਤੇ ਬਿੱਲ ਲਿਆਂਦਾ ਸੀਗਾ ਵੀ ਮੈਂਡੇਟਰੀ ਮਿਨੀਮਮ ਜੇਲ੍ਹ ਸੈਂਟੈਂਸ ਹੋਣੀ ਚਾਹੀਦੀ ਆ, ਪਰ ਜਿੰਨੇ ਵੀ ਲਿਬਰਲ ਮੈਂਬਰਸ ਆਫ ਪਾਰਲੀਮੈਂਟ ਨੇ, ਉਹਨਾਂ ਨੇ ਉਸ ਚੀਜ਼ ਤੇ ਉਲਟ ਵੋਟ ਪਾਈ ਆ। ਅਰਪਨ ਖੰਨਾ, ਕੰਜ਼ਰਵੇਟਿਵ ਮੈਂਬਰ ਪਾਰਲੀਮੈਂਟ, ਉਹਨਾਂ ਨੇ ਵੀ ਇੱਕ ਬਿੱਲ ਲਿਆਂਦਾ ਸੀ ਬੇਲ ਚੇਂਜ ਕਰਨ ਲਈ ਵੀ ਫਾਸਟ ਟਰੈਕ ਕਰ ਦਈਏ, ਉਸ ਚੀਜ਼ ਨੂੰ ਨਹੀਂ ਮੰਨੇ। ਸੋ ਹੱਲੇ ਵੀ ਅਸੀਂ ਹਾਊਸ ਆਫ ਕਾਮਨਸ ਦੇ ਵਿੱਚ ਆਲਮੋਸਟ ਐਵਰੀ ਡੇ ਪੁੱਛ ਰਹੇ ਹਾਂ ਲਿਬਰਲਸ ਨੂੰ ਵੀ ਤੁਸੀਂ ਕੁਛ ਕਰੋ।
ਜੀ, ਹਾਲ ਹੀ ਦੇ ਵਿੱਚ ਜਨਵਰੀ ਦੇ ਪਿਛਲੇ 3 ਦਿਨਾਂ ਦੌਰਾਨ ਤੁਹਾਡੀ ਕਨਵੈਨਸ਼ਨ ਹੋਈ ਹੈ ਕੈਲਗਰੀ ਦੇ ਵਿੱਚ। ਪੀਅਰ ਪੋਲੀਏਵ ਮੁੜ ਲੀਡਰ ਚੁਣੇ ਗਏ ਨੇ ਪਾਰਟੀ ਦੇ, 87% ਤੋਂ ਵੱਧ ਵੋਟਾਂ ਲਈਆਂ ਨੇ ਤੇ ਇਸ ਦੌਰਾਨ ਕੁਝ ਰੈਜ਼ੋਲੂਸ਼ਨ ਵੀ ਪਾਸ ਕੀਤੇ ਗਏ ਨੇ ਕੰਜ਼ਰਵੇਟਿਵਸ ਦੇ ਵੱਲੋਂ। ਖਾਸ ਕਰਕੇ ਇਮੀਗ੍ਰੇਸ਼ਨ ਦੇ ਮੁੱਦੇ ਤੇ ਕੀ ਡਿਸਾਈਡ ਕੀਤਾ ਗਿਆ ਤੁਹਾਡੀ ਕੰਜ਼ਰਵੇਟਿਵ ਪਾਰਟੀ ਦੇ ਵੱਲੋਂ?
ਦੇਖੋ ਜੀ, ਜਿਹੜੀ ਇਮੀਗ੍ਰੇਸ਼ਨ ਦੀ ਗੱਲ ਆ, ਉਹ ਮੋਸਟਲੀ ਇਹ ਆ ਵੀ ਕੈਨੇਡਾ ਦੇ ਵਿੱਚ ਹੁਣ ਲੋਕਾਂ ਦੇ ਵਿੱਚ ਜਿਹੜੀ ਜਨਰਲ ਫੀਲਿੰਗ ਇਹ ਆ ਵੀ ਇਮੀਗ੍ਰੇਸ਼ਨ ਦੇ ਉਲਟ ਹੋ ਰਹੀ ਹੈ। ਕਿੰਨੇ ਸਾਲਾਂ ਤੋਂ ਜਨਰਲ ਪਾਪੂਲੇਸ਼ਨ ਦੇ ਵਿੱਚ ਬੜੀ ਇਮੀਗ੍ਰੇਸ਼ਨ ਤੇ ਬਹੁਤ ਪਪੂਲਰ ਸਪੋਰਟ ਸੀ ਇਮੀਗ੍ਰੇਸ਼ਨ ਵਾਸਤੇ। ਆਮ ਕੈਨੇਡੀਅਨ ਵੀ ਸੋਚਦੇ ਸੀ ਕਿ ਵੀ ਹਾਂ ਵੀ ਇਮੀਗ੍ਰੇਸ਼ਨ ਵਧੀਆ ਗੱਲ ਆਪਾਂ ਨੂੰ ਚਾਹੀਦੀ ਆ, ਆਪਣੀ ਆਪ ਦੀ ਪਾਪੂਲੇਸ਼ਨ ਇੰਨੀ ਸਟਰੋਂਗ ਨਹੀਂ ਵੀ ਥੋੜ੍ਹੀ ਘਟਦੀ ਰਹਿੰਦੀ ਆ, ਵੀ ਇਮੀਗ੍ਰੇਸ਼ਨ ਦੀ ਆਪਾਂ ਨੂੰ ਲੋੜ ਆ। ਪਰ ਆਫਟਰ ਲਿਬਰਲਸ ਨੇ ਆਪਦੀ ਇਹ ਜਿਹੜੀ ਇਮੀਗ੍ਰੇਸ਼ਨ ਆ, ਬੇਸਿਕਲੀ ਆਪਦੀ ਵੋਟਾਂ ਦੇ ਹਿਸਾਬ ਦੇ ਨਾਲ ਕੋਸ਼ਿਸ਼ ਚੇਂਜ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਉਹਦੇ ਨਾਲ ਕੀ ਆ ਵੀ ਇਮੀਗ੍ਰੇਸ਼ਨ ਇੰਨੀ ਵਧਾ ਦਿੱਤੀ, ਧਿਆਨ ਨਹੀਂ ਦਿੱਤਾ, ਇਹ ਨਹੀਂ ਦੇਖਿਆ ਵੀ ਕਿਸ ਨੇ ਇਹਨਾਂ ਨੇ ਰਹਿਣਾ ਕਿੱਥੇ ਆ, ਕਿਹੜੇ ਹਸਪੀਟਲਸ ਜਾਵਾਂਗੇ, ਕਿੱਥੇ ਕਿੱਥੇ ਸਕੂਲਸ ਵਿੱਚ ਜਾਣਾ, ਕੋਈ ਇਨਫਰਾਸਟ੍ਰਕਚਰ ਨਹੀਂ ਕੋਈ ਵਧਾਇਆ।
ਦਿੱਤੇ, ਪਾਪੂਲੇਸ਼ਨ ਵਧਾ ਦਿੱਤੀ। ਉਹਦੇ ਨਾਲ ਹੁਣ ਜਨਰਲ ਸੈਂਟੀਮੈਂਟ ਕੈਨੇਡਾ ਦੇ ਵਿੱਚ ਇੰਨੀ ਕਦੇ ਨੈਗੇਟਿਵ ਨਹੀਂ ਹੋਈ ਇਮੀਗ੍ਰੇਸ਼ਨ ਦੇ ਸਿਚੁਏਸ਼ਨ ਤੇ। ਤੇ ਹੁਣ ਆਪਾਂ ਆਨਲਾਈਨ ਤੇ ਹੋਰ ਵੀ ਆਪਾਂ ਦੇਖਦੇ ਹਾਂ ਵੀ ਇਹ ਸਿਚੁਏਸ਼ਨ ਬਹੁਤ ਹੋ ਰਹੀ ਆ। ਸੋ ਮੋਸਟਲੀ ਇਹੀ ਸੀ ਵੀ ਕੰਜ਼ਰਵੇਟਿਵ ਮੈਂਬਰਸ ਵੱਲੋਂ ਵੀ ਜਿਹੜੀ ਇਮੀਗ੍ਰੇਸ਼ਨ ਆ, ਆਪਾਂ ਨੂੰ ਕੰਟਰੋਲ ਕਰਨ ਦੀ ਲੋੜ ਪੈਣੀ ਆ। ਜਿਹੜੇ ਆਪਾਂ ਜੌਬਸ ਦੀ ਗੱਲ ਕਰਦੇ ਆ ਵੀ ਉਹਦੇ 'ਚ ਕੈਨੇਡੀਅਨਸ ਫਰਸਟ ਹੋਣੇ ਚਾਹੀਦੇ ਆ, ਸਭ ਤੋਂ ਪਹਿਲਾਂ ਜਿਹੜੀ ਅਵੇਲੇਬਲ ਜੌਬਸ ਨੇ ਉਹ ਕੈਨੇਡੀਅਨਸ ਨੂੰ ਮਿਲਣੇ ਚਾਹੀਦੇ ਆ। ਇਹ ਜਿਹੜੀਆਂ ਗੱਲਾਂ ਅਸੀਂ ਅੱਗੇ ਵੀ ਕਰਦੇ ਰਹੇ ਹਾਂ।
ਪਰ ਇਹ ਗੱਲ ਵੀ ਉੱਥੇ ਕੀਤੀ ਗਈ ਹੈ ਕਿ ਇਮੀਗ੍ਰੇਸ਼ਨ ਨੂੰ ਇੰਨਾ ਸਟ੍ਰਿਕਟ ਕਰ ਦਿਓ, ਖਾਸ ਕਰਕੇ ਜਿਹੜੇ ਕ੍ਰਿਮੀਨਲ ਲੋਕ ਨੇ, ਜਿਹੜੇ ਨਾਨ ਕੈਨੇਡੀਅਨ ਨੇ, ਉਹਨਾਂ ਨੂੰ ਅਗਰ ਉਹ ਕ੍ਰਾਈਮ ਦੇ ਵਿੱਚ ਇਨਵੋਲਵ ਹੈ, ਸਿੱਧਾ ਉਹਨਾਂ ਨੂੰ ਵਾਪਸ ਦੇਸ਼ ਭੇਜੋ ਬਜਾਏ ਇੱਥੇ ਜੇਲ੍ਹਾਂ ਦੇਣ ਦੇ।
ਦੇਖੋ ਜੀ, ਇਹ ਹੈਗਾ ਵੀ ਕਹ ਲਓ ਵੀ ਅਮੈਂਡਮੈਂਟ, ਪਾਲਿਸੀ ਅਮੈਂਡਮੈਂਟ ਕੀਤੇ ਗਿਆ ਵਾ ਕੰਜ਼ਰਵੇਟਿਵ ਮੈਂਬਰਸ ਵੱਲੋਂ, because ਉਹਨਾਂ ਨੂੰ ਵੀ ਇਹੀ ਲੱਗਦਾ ਵੀ ਕਾਫੀ ਇੱਥੇ ਲੋਕ ਆਏ ਹੋਏ ਨੇ, ਸੁਣ ਰਹੇ ਆ ਵੀ ਉੱਥੇ ਕ੍ਰਿਮੀਨਲ ਰੈਕੋਰਡ ਚੈੱਕ ਵੀ ਨਹੀਂ ਹੋਇਆ। ਇੱਥੇ ਆ ਕੇ ਕੁਝ ਇਮੀਗ੍ਰੈਂਟਸ ਨੇ ਇਹੋ ਜਿਹੇ ਆ ਵੀ ਜਿਹੜੇ ਪਰਮਨੈਂਟ ਰੈਜ਼ੀਡੈਂਟ ਨਹੀਂ ਗੇ, ਕ੍ਰਾਈਮ ਕਰਦੇ ਆ, ਉਹਨਾਂ ਨੂੰ ਕ੍ਰਾਈਮ ਅਰੈਸਟ ਕੀਤੇ ਤੋਂ ਬਾਅਦ ਜਦੋਂ ਡਿਪੋਰਟੇਸ਼ਨ ਕਰਨ ਦੀ ਕੋਸ਼ਿਸ਼ ਕਰਦੇ ਆ, ਰੈਫਿਊਜੀ ਕਲੇਮ ਕਰਕੇ। ਸੋ this is a ਇਹ ਕਹਿ ਲਓ ਵੀ ਲੋਕ ਸੋਲੂਸ਼ਨ ਭਾਲਦੇ ਆ ਵੀ ਕੁਛ ਨਾ ਕੁਛ ਹੋਣਾ ਚਾਹੀਦਾ ਵੀ ਜਿਹੜੇ ਇੱਥੇ ਇੰਨੇ ਕ੍ਰਿਮੀਨਲ ਆਏ ਹੋਏ ਆ ਜਾਂ ਇੱਥੇ ਆ ਕੇ ਜਿਹੜਾ ਕੋਈ ਕ੍ਰਾਈਮ ਕਰਦਾ, ਉਹਨਾਂ ਨੂੰ ਕੋਈ ਪਨਿਸ਼ਮੈਂਟ ਹੋਣੀ ਚਾਹੀਦੀ ਹੈ, ਕੋਈ ਜਾਂ ਤਾਂ ਜੇਲ੍ਹ 'ਚ ਰੱਖਿਆ ਜਾਵੇ ਜਾਂ ਉਹਨਾਂ ਨੂੰ ਡੀਪੋਰਟ ਕੀਤਾ ਜਾਵੇ।
ਜੀ। ਤੇ ਦੂਜੇ ਪਾਸੇ ਜਿਹੜੀ ਇਹ ਕਨਵੈਨਸ਼ਨ ਹੋਈ ਹੈ, ਉੱਥੇ ਇਹ ਗੱਲ ਵੀ ਚੱਲੀ ਹੈ ਕਿ ਜਿਹੜੇ ਟਰੰਪ ਦੇ ਟੈਰਿਫ ਨੇ, ਤੁਹਾਡੀ ਪਾਰਟੀ ਖੁੱਲ੍ਹ ਕੇ ਬੋਲ ਨਹੀਂ ਰਹੀ ਟੈਰਿਫ ਦੇ ਮਾਮਲੇ ਨੂੰ ਲੈ ਕੇ, ਖਾਮੋਸ਼ ਹੈ ਇਸ ਮਾਮਲੇ ਦੇ 'ਚ। ਇਹ ਕੀ ਗੱਲ ਸੀ ਸਾਰੀ?
ਨਹੀਂ, ਮੈਨੂੰ ਨਹੀਂ ਲੱਗਦਾ ਜੀ। ਮੈਂ ਪੀਅਰ ਦੇ ਸਪੀਚ ਦੇ ਵਿੱਚ ਬਹੁਤ ਵਧੀਆ ਉਹਨਾਂ ਨੇ ਕਿਹਾ ਸੀਗਾ ਵੀ ਅਸੀਂ ਕੋਈ ਦੇਸ਼ ਦੇ ਮੂਹਰੇ ਨਹੀਂ ਅੱਗੇ ਅਸੀਂ ਕੋਈ ਵੀ ਸੌਫਟ ਹੋ ਰਹੇ, ਵੀ ਕੈਨੇਡਾ ਨੂੰ ਸਟਰੋਂਗ ਹੋਣਾ ਚਾਹੀਦਾ, ਜਿਹੜਾ ਕੋਈ ਮਰਜ਼ੀ ਆਪਣੇ ਅੱਗੇ ਆਵੇ, ਫੋਰਨ ਇੰਟਰਫੇਰੈਂਸ ਨਹੀਂ ਹੋਣੀ ਚਾਹੀਦੀ। ਪਲੱਸ ਟ੍ਰੇਡ ਦੀ ਗੱਲ ਜਦੋਂ ਕੀਤੀ ਸੀਗੀ, ਉਹਨਾਂ ਨੇ ਬਹੁਤ ਸਟਰੋਂਗ ਕਿਹਾ ਸੀਗਾ ਵੀ ਆਪਾਂ ਨੂੰ ਐਜ਼ ਏ ਕੰਟਰੀ ਸਟਰੋਂਗ ਹੋਣਾ ਚਾਹੀਦਾ। ਜੇ ਆਪਾਂ ਆਪਦੇ ਰਿਸੋਰਸ ਡਿਵੈਲਪ ਕਰਾਂਗੇ, ਜੇ ਆਪਾਂ ਆਪਦੇ ਕੰਟਰੀ ਦੇ ਟੈਕਸਸ ਘਟਾਵਾਂਗੇ, ਰੈਗੂਲੇਸ਼ਨ ਘਟਾਵਾਂਗੇ, ਇੱਥੇ ਇਨਵੈਸਟਮੈਂਟ ਲੈ ਕੇ ਆਵਾਂਗੇ, ਫਿਰ ਆਪਾਂ ਆਪ ਹੀ ਸਟਰੋਂਗ ਹੋ ਸਕਦੇ ਹਾਂ, ਫਿਰ ਆਪਾਂ ਨੈਗੋਸ਼ੀਏਸ਼ਨਸ ਵੀ ਸਟਰੈਂਥ ਨਾਲ ਕਰ ਸਕਦੇ ਹਾਂ। ਪ੍ਰੋਬਲਮ ਹੁਣ ਕੀ ਪਈ ਆ ਵੀ ਲਿਬਰਲਸ ਨੇ ਆਪਣੀ ਇੰਡਸਟਰੀ ਇੰਨੀ ਜ਼ਿਆਦਾ ਕਹਿ ਦੋ ਵੀ ਬੀਟ ਡਾਊਨ ਕੀਤੀ ਹੋਈ ਆ, ਇੰਨੀ ਜ਼ਿਆਦਾ ਘਟਾਈ ਹੋਈ ਆ, ਰੈਗੂਲੇਸ਼ਨਸ ਇੰਨੇ ਪਾਏ ਆ, ਟੈਕਸ ਇੰਨਾ ਜ਼ਿਆਦਾ ਵਧਾ ਦਿੱਤਾ ਵੀ ਆਪਣਾ ਇੱਥੇ ਇਨਵੈਸਟਮੈਂਟ ਘਟ ਗਈ, ਬਿਲੀਅਨਸ ਆਫ ਡਾਲਰਸ ਇਨਵੈਸਟਮੈਂਟ, ਤੇ ਉਹਦੇ ਨਾਲ ਜੌਬਸ ਇੱਥੋਂ ਕੈਨੇਡਾ ਤੋਂ ਚਲੀ ਗਈ। So that is a major problem. ਆਪਣੀ ਜਿਹੜੀ ਇੰਡਸਟਰੀ ਆ, ਉਹਨੂੰ ਇੰਨਾ ਰੈਗੂਲੇਸ਼ਨਸ ਦੇ ਨਾਲ ਸਲੋ ਡਾਊਨ ਕੀਤਾ ਹੋਇਆ ਵੀ ਕੋਈ ਕੰਪਨੀ ਵੀ ਸੋਚ ਨਹੀਂ, ਕੰਪਨੀਜ਼ ਇੱਥੇ ਡਿਵੈਲਪ ਨਹੀਂ ਕਰ ਰਹੇ, ਐਕਸਪੈਂਡ ਨਹੀਂ ਕਰ ਰਹੇ। ਤੁਸੀਂ ਬਲੀਵ ਨਹੀਂ ਕਰੋਗੇ ਜੀ ਵੀ ਅੱਜ ਦੀ ਡੇਟ ਦੇ ਵਿੱਚ ਜੇ ਤੁਸੀਂ ਮਾਈਨ ਖੋਲ੍ਹਣੀ ਹੈ ਕੈਨੇਡਾ ਦੇ ਵਿੱਚ, 18 ਸਾਲ ਲੱਗਦੇ ਆ ਪਰਮਿਟ ਵਾਸਤੇ। That doesn't make any sense. ਇਹ ਜਿਹੇ ਬਿਲਸ ਲਿਆਂਦੇ ਹੋਏ ਆ C69 ਤੇ 48, ਉਹਦੇ ਨਾਲ ਕੈਨੇਡਾ ਦੇ ਵਿੱਚ ਇੰਡਸਟਰੀ ਨਹੀਂ ਵੱਧ ਰਹੀ। ਅਸੀਂ ਕਲੀਅਰਲੀ ਕਿਹਾ ਸੀਗਾ ਵੀ ਉਸ ਬਿਲਸ ਨੂੰ ਅਸੀਂ ਸਕ੍ਰੈਪ ਕਰਾਂਗੇ ਤੇ ਇੱਥੇ ਇੰਡਸਟਰੀ ਵਧਾਵਾਂਗੇ।
ਜੀ, ਅੱਜ ਹੀ ਰੋਸਨਬਰਗ ਰਿਸਰਚ ਦੀ ਰਿਪੋਰਟ ਆਈ ਹੈ, ਕਹਿੰਦੇ ਕੈਨੇਡਾ ਰਿਸੈਸ਼ਨ 'ਚ ਹੈ।
ਦੇਖੋ, ਜਿਹੜੀ ਟੈਕਨੀਕਲ ਰਿਸੈਸ਼ਨ ਆ, ਉਹਦੇ ਵਿੱਚ ਤੁਸੀਂ ਦੇਖ ਲਓ ਵੀ I think it's 2 or 3 quarters in a row ਵੀ ਜਦੋਂ ਇੰਨੇ ਦੋ ਕੁਆਟਰ ਰੈਗੂਲਰ ਹੋ ਜਾਂਦੇ ਆ, ਉਸ ਚੀਜ਼ ਨੂੰ ਰਿਸੈਸ਼ਨ ਮੰਨ ਲਓ। ਪਰ ਜਿਹੜੀ ਰਿਸੈਸ਼ਨ ਦੀ ਗੱਲ ਆ, ਲੋਕ ਉਹ ਪਹਿਲਾਂ ਹੀ ਫੀਲ ਕਰਦੇ ਸੀ। ਜਿਹੜੇ ਲੋਕ 2 ਮਿਲੀਅਨ ਤੋਂ ਜ਼ਿਆਦਾ, 2.2 ਮਿਲੀਅਨ ਲੋਕ ਫੂਡ ਬੈਂਕ ਜਾਂਦੇ ਆ, ਉਹਨਾਂ ਨੂੰ ਤਾਂ ਪਤਾ ਨਹੀਂ ਕਿੰਨੇ ਡੇਢ 2 ਸਾਲ ਹੋ ਗਏ ਉਦੋਂ ਦੇ, ਇਹ 3 ਸਾਲ ਹੋ ਗਏ ਰਿਸੈਸ਼ਨ ਫੀਲ ਕਰ ਰਹੇ ਆ। ਫਿਰ ਜਿਹਨਾਂ ਦੀ ਜੌਬ ਲਾਸਸ ਹੋ ਰਹੀਆਂ ਜਾਂ ਜਿਨ੍ਹਾਂ ਦੇ ਸਮਾਲ ਬਿਜ਼ਨੈਸਸ ਨੇ, ਟਰੱਕ ਡਰਾਈਵਰਸ ਆ ਜਾਂ ਹੋਰਾਂ ਦੇ, ਜਿਨ੍ਹਾਂ ਦੇ ਉੱਤੇ ਰੈਗੂਲੇਸ਼ਨ ਤੇ ਟੈਕਸ ਵੱਧ ਰਿਹਾ, ਖਰਚੇ ਵੱਧ ਰਹੇ ਆ, ਪਰ ਉਹਨਾਂ ਦੀ ਇਨਕਮ ਘਟਣ ਘਟਣ ਲੱਗੀ ਹੋਈ ਹੈ ਜਾਂ ਨਹੀਂ ਵੱਧ ਰਹੀ, ਉਹਦਾ ਕਿੰਨੇ ਚਿਰ ਪਹਿਲਾਂ ਦੇ ਰਿਸੈਸ਼ਨ ਦੇ ਵਿੱਚ ਆ। ਇਹ ਪ੍ਰੋਬਲਮ ਬਹੁਤ ਲੋਕਾਂ ਨੂੰ, ਗਰੋਸਰੀ ਅਫੋਰਡ ਨਹੀਂ ਕਰ ਸਕਦੇ। ਹੁਣ ਗਰੋਸਰੀ ਆਪਣੀ ਇਹ ਤੋਂ ਵੀ ਜ਼ਿਆਦਾ ਵੱਧ ਗਈ।
ਹੂੰ
ਸਾਰੇ G7 ਕੰਟਰੀਆਂ ਨਾਲੋਂ ਕੈਨੇਡਾ ਦੇ ਵਿੱਚ ਸਭ ਤੋਂ ਜ਼ਿਆਦਾ ਇਨਫਲੇਸ਼ਨ ਹੋਈ ਹੈ ਗਰੋਸਰੀ ਤੇ। That is a major problem. Families ਵਾਸਤੇ ਅਫੋਰਡ ਕਰਨਾ ਬਹੁਤ ਔਖਾ ਹੋਇਆ ਹੈ ਹੁਣ।
ਹੂੰ ਹੂੰ ਤੇ ਇਹਦਾ ਹੱਲ ਕੀ ਹੈ ਫਿਰ?
ਇਹਦਾ ਹੱਲ ਇਹ ਹੈ ਜੀ ਵੀ ਇੱਕ ਤਾਂ ਜਿਹੜਾ ਲਿਬਰਲਸ ਨੇ ਹੁਣ ਟੈਕਸਸ ਲਾਏ ਆ, ਇੰਡਸਟਰੀਅਲ ਕਾਰਬਨ ਟੈਕਸ ਜਾਂ ਫਾਰਮਰ ਤੇ ਟੈਕਸ ਲਾਇਆ ਹੋਇਆ ਜਾਂ ਉਹਨਾਂ ਦੇ ਜਿਹੜੇ ਫਰਟੀਲਾਈਜ਼ਰ ਤੇ ਰੈਗੂਲੇਸ਼ਨਸ ਵਧਾਏ ਹੋਏ ਆ, ਉਹਦੇ ਨਾਲ ਜੇ ਹੁਣ ਫਾਰਮਰ ਤੇ ਆਪਾਂ ਬੋਝ ਪਾਵਾਂਗੇ, ਫਾਰਮਰ ਤੇ ਖਰਚੇ ਵਧਾਵਾਂਗੇ, ਉਹੀ ਫੂਡ ਆਬਵੀਅਸਲੀ ਜਦੋਂ ਤੇ ਫਿਰ ਜਿਹੜਾ ਟਰੱਕ ਡਰਾਈਵਰ ਆ, ਉਹਦੇ ਤੇ ਰੈਗੂਲੇਸ਼ਨ ਉਹਨਾਂ ਤੇ ਵੀ ਵੱਧ ਰਿਹਾ, ਉਹਨਾਂ ਤੇ ਵੀ ਖਰਚਾ ਜ਼ਿਆਦਾ ਹੋ ਜਾਂਦਾ, ਟੈਕਸ ਹੋਰ ਵਧਾਇਆ, ਸੋ ਉਹਨੂੰ ਟਰਾਂਸਪੋਰਟੇਸ਼ਨ ਤੇ ਵੀ ਖਰਚ ਹੋਰ ਪੈ ਜਾਂਦਾ। So by the time grocery store ਚੀਜ਼ ਪਹੁੰਚਦੀ ਆ, ਉਹ ਆਪੇ ਹੀ ਮਹਿੰਗੀ ਹੋ ਜਾਂਦੀ ਆ। That is the major problem. ਇੱਕ ਆਪਾਂ ਨੂੰ ਕੰਪੀਟੀਸ਼ਨ ਵਧਾਉਣਾ ਪੈਣਾ, ਟੈਕਸਸ ਘਟਾਉਣੇ ਪੈਣੇ ਆ, ਫਿਰ ਆਪਣੀ ਜਿਹੜੀ ਗਰੋਸਰੀ ਆ ਉਹ ਘਟ ਸਕਦੀ ਆ। ਇਹ ਜਿਹੜੀ ਪ੍ਰੋਬਲਮ ਇਹ ਤਾਂ ਜਿਵੇਂ ਹੁਣ ਕਈ ਜਾਣੇ ਕਹਿੰਦੇ ਉਹ ਟੈਰਿਫ ਕਰਕੇ ਨਹੀਂ, ਟੈਰਿਫ ਕਰਕੇ ਨਹੀਂ।
ਜੀ,
ਦੇਖੋ ਜੀ, ਇਹ ਜਿਹੜਾ ਫੂਡ ਹੈ ਇੱਥੇ ਕੈਨੇਡੀਅਨ ਗਰੋਨ ਫੂਡ ਆ, ਉਹਦੇ ਤੇ ਕੋਈ ਟੈਰਿਫ ਦੀ ਇਸ਼ੂਜ਼ ਨਹੀਂ, ਪਰ ਫਿਰ ਵੀ ਆਪਣੇ ਗਰੋਸਰੀਜ਼ ਤੇ ਕੈਨੇਡਾ ਨਾਲ ਅਮਰੀਕਾ ਨਾਲੋਂ, ਕੈਨੇਡਾ ਦੇ ਡਬਲ ਇਨਫਲੇਸ਼ਨ ਹੋਈ ਹੋਈ ਆ ਅਮਰੀਕਾ ਨਾਲੋਂ।
ਜਿਹੜੀ ਕੈਨੇਡਾ ਤੇ ਚਾਈਨਾ ਦੇ ਵਿਚਕਾਰ ਟ੍ਰੇਡ ਡੀਲ ਹੋਈ ਹੈ, ਉਸ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ?
ਕਿਉਂਕਿ ਜਿਹੜੀ ਇਹ ਗੱਲ ਕਰਕੇ ਆਏ ਆ ਵੀ ਈਵੀਜ਼ ਦੇ, ਜਿੰਨੀ ਵੀ ਇਲੈਕਟ੍ਰੀਕਲ ਵਹੀਕਲ ਦੀ ਗੱਲ ਕਰਕੇ ਆਏ ਨੇ, ਪਹਿਲਾਂ ਤਾਂ ਇਹ ਕਹਿੰਦੇ ਸੀਗੇ ਵੀ ਹੋ ਹੀ ਨਹੀਂ ਸਕਦਾ, ਚਾਈਨਾ ਦੇ ਨਾਲ ਅਸੀਂ ਡੀਲ ਨਹੀਂ ਕਰ ਸਕਦੇ, ਕਰਨੀ ਨਹੀਂ।
ਹੂੰ
ਹੁਣ ਇੱਕਦਮ ਚਾਈਨਾ ਦੇ ਨਾਲ ਹੁਣ ਕਹਿੰਦੇ ਵੀ ਅਸੀਂ ਡੀਲ ਬਹੁਤ ਵਧੀਆ ਕਰਕੇ ਆਏ ਆ।
ਹੂੰ
ਗੱਲ ਇਹ ਆ ਵੀ ਠੀਕ ਆ, ਕੁਛ ਡੀਲਾਂ ਕਰਨੀਆਂ ਪੈਂਦੀਆਂ, ਆਪਾਂ ਨੂੰ ਟ੍ਰੇਡ ਕਰਨੀ ਪੈਂਦੀ ਆ, ਪਰ ਇਸ ਦੇ ਨਾਲ ਆਪਾਂ ਨੂੰ ਆਪਣੀ ਇੰਡਸਟਰੀ ਵੀ ਦੇਖਣੀ ਪੈਣੀ ਆ। ਉਸ ਡੀਲ ਦੇ ਨਾਲ ਡਗ ਫੋਰਡ ਵੀ ਕਹਿੰਦਾ ਵੀ ਕੈਨੇਡੀਅਨ ਜੌਬ ਲਾਸਸ ਹੋਣਗੀਆਂ।
ਹੂੰ ਹੂੰ
ਉਹਦੇ ਕਰਕੇ ਆਪਾਂ ਨੂੰ ਕੈਨੇਡੀਅਨ ਇਕਨੋਮੀ ਦਾ ਵੀ ਧਿਆਨ ਰੱਖਣਾ ਪੈਣਾ ਵੀ ਇੱਥੇ ਜੌਬ ਲਾਸਸ ਕਿਹੜੀਆਂ ਹੋਣਗੀਆਂ। That is a major problem.
ਜਿਹੜਾ ਸੈਪਰੇਟ ਅਲਬਰਟਾ ਰੈਫਰੈਂਡਮ ਚੱਲ ਰਿਹਾ ਹੈ, ਤੁਹਾਡਾ ਕੀ ਸਟੈਂਡ ਹੈ ਇਸ ਬਾਰੇ? ਹਾਲ ਹੀ ਦੇ ਵਿੱਚ ਇੱਕ ਵਫਦ ਹੈ ਜਿਹੜਾ ਟਰੰਪ ਦੇ ਪ੍ਰਸ਼ਾਸਨ ਨੂੰ ਮਿਲ ਕੇ ਆਇਆ ਤੇ ਕੁਝ ਲੋਕ ਤਾਂ ਇਹ ਵੀ ਕਹਿ ਰਹੇ ਨੇ, ਖਾਸ ਕਰਕੇ BC ਦੇ ਪ੍ਰੀਮੀਅਰ ਨੇ ਕਿਹਾ ਵੀ ਇਹ ਤਾਂ ਦੇਸ਼ ਧਰੋਹੀ ਨੇ। ਤੁਹਾਡਾ ਕੀ ਸਟੈਂਡ ਹੈ ਇਸ ਦੇ ਬਾਰੇ?
ਦੇਖੋ ਜੀ, ਅਸੀਂ ਤਾਂ ਸ਼ੁਰੂ ਤੋਂ ਹੀ ਤੇ ਫਿਰ ਵੀ ਸ਼ੁਰੂ ਤੋਂ ਹੀ ਕਹਿ ਰਹੇ ਵੀ ਆਪਾਂ ਨੂੰ ਜਿਹੜੀ ਕੰਟਰੀ ਆ ਵਧੀਆ ਤਰੀਕੇ ਦੇ ਨਾਲ ਇਕੱਠੀ ਰੱਖਣੀ ਚਾਹੀਦੀ ਆ। ਈਵਨ ਜਦੋਂ ਸਟੀਵਨ ਹਾਰਪਰ ਵੇਲੇ ਦੇਖੋ ਵੀ ਨਾ ਅਲਬਰਟਾ ਦੇ ਵਿੱਚ ਕੋਈ ਸੈਪਰੇਟਿਜ਼ਮ ਦੀ ਕੋਈ ਪ੍ਰੋਬਲਮ ਪਈ ਸੀ, ਈਵਨ ਕੁਬੈਕ ਦੇ ਵਿੱਚ ਵੀ ਉਦੋਂ ਘਟੀ ਹੋਈ ਸੀ, because economy ਚੱਲਦੀ ਸੀ, ਲੋਕਾਂ ਨੂੰ ਵਧੀਆ ਫੀਲ ਹੁੰਦਾ ਸੀ ਵੀ ਆਪਾਂ ਵਧੀਆ ਕੰਟਰੀ ਦੇ ਵਿੱਚ ਰਹਿ ਰਹੇ ਹਾਂ। ਸੋ ਇਹ ਜਿਹੜੇ ਸੈਪਰੇਟਿਸਟ ਨੇ, ਉਹਨਾਂ ਦੇ ਇਹ ਸੁਣਨਾ ਚਾਹੀਦਾ ਵੀ ਇਹਨਾਂ ਦੀ ਪ੍ਰੋਬਲਮ ਕੀ ਆ, ਗੱਲ ਕੀ ਆ, ਕਾਹਤੋਂ ਇਹ ਕਹਿ ਰਹੇ ਆ। ਇਹ ਤਾਂ ਕਹਿ ਰਹੇ ਆ ਵੀ ਇਹ ਜਿਹੜੀ ਲਿਬਰਲ ਗਵਰਨਮੈਂਟ ਆ, ਉਹਨਾਂ ਵੱਲੋਂ ਫੀਲ ਕਰਦੇ ਆ ਵੀ ਸਾਡੀ ਵੈਸਟਰਨ ਕੈਨੇਡਾ ਦੀ ਧਿਆਨ ਨਹੀਂ ਰੱਖ ਰਹੇ, ਵੀ ਇਧਰੋਂ ਕਹ ਲਓ ਵੀ ਜਿਹੜੀ ਆਪਣੀ ਇਕਨੋਮੀ ਆ ਜਾਂ ਕ੍ਰਾਈਮ ਦੀ ਗੱਲ ਆ ਜਾਂ ਹੋਰ ਕੋਈ ਗੱਲਾਂ ਕਰਦੇ ਆ, ਵੀ ਉਹਦੇ ਵਾਸਤੇ ਜਾਣ ਕੇ ਵੈਸਟਰਨ ਕੈਨੇਡਾ ਤੇ ਧਿਆਨ ਨਹੀਂ ਕਰ ਰਹੇ, ਫਿਕਸ ਨਹੀਂ ਕਰ ਰਹੇ, ਇੰਪਰੂਵ ਨਹੀਂ ਕਰ ਰਹੇ, ਤੇ ਜਿਹੜੀ ਆਪਣੀ ਇੰਡਸਟਰੀ ਆ ਵੀ ਉਹਨੂੰ ਦਬਾ ਕੇ ਰੱਖ ਰਹੇ ਆ, ਵਿਚ is true. ਉਹਨੂੰ ਦਬਾ ਕੇ ਰੱਖ ਰਹੇ ਆ, ਉਹਦੇ ਤੇ ਟੈਕਸਸ ਵੱਧ ਲਾ ਰਹੇ ਆ, ਰੈਗੂਲੇਸ਼ਨ ਵੱਧ ਲਾ ਰਹੇ ਆ। ਸੋ ਕਿ ਆਪਣੇ ਅਲਬਰਟਾ ਦੀ ਇਕਨੋਮੀ ਨਹੀਂ ਕਰੋ ਵੀ ਬੂਸਟ ਮਿਲਦੀ ਜਾਂ ਗਰੋ ਨਹੀਂ ਹੋ ਰਹੀ। ਸੋ ਉਹਦੇ ਕਰਕੇ ਲੋਕ ਫਰਸਟ੍ਰੇਟਡ ਨੇ। ਜਦੋਂ ਇੰਨਾ ਜ਼ਿਆਦਾ ਫਰਸਟ੍ਰੇਸ਼ਨ ਹੋ ਜਾਂਦਾ, ਫਿਰ ਉਹ ਫੀਲ ਕਰਦੇ ਆ ਓਕੇ ਵੀ ਆਪਾਂ ਕੰਟਰੀ ਨੂੰ ਅੱਡ ਕਰ ਲਈਏ ਜਾਂ ਸੈਪਰੇਸ਼ਨ ਕਰ ਲਈਏ।
ਸੋ ਤੁਸੀਂ ਸਹਿਮਤ ਹੋ ਇਹ ਅੱਡ?
ਸੋ ਉਹ ਗੱਲ ਇਹ ਆ ਵੀ ਉਸ ਇਸ਼ੂਜ਼ ਨੂੰ ਆਪਾਂ ਫਿਕਸ ਕਰ ਸਕਦੇ ਹਾਂ।
ਜੀ, ਸੋ ਇਹਨਾਂ ਦਾ ਗੁੱਸਾ ਫੈਡਰਲ ਸਰਕਾਰ ਨਾਲ ਹੈ ਤੇ ਜਿਹੜਾ ਇਹ ਟਰੰਪ ਦੇ ਪ੍ਰਸ਼ਾਸਨ ਦੇ ਅਧਿਕਾਰੀ ਨੂੰ ਮਿਲਦੇ ਨੇ, ਕੁਝ ਕਹਿ ਰਹੇ ਵੀ ਫੋਰਨ ਇੰਟਰਫੇਰੈਂਸ ਹੈ ਅਮਰੀਕਾ ਦੀ ਤੇ ਦੂਜੇ ਕਹਿ ਰਹੇ ਨੇ ਵੀ ਇਹ ਦੇਸ਼ ਧਰੋਹੀ ਹੈ, ਆਪਣਾ ਦੇਸ਼ ਛੱਡ ਕੇ ਦੂਜਿਆਂ ਨੂੰ ਮਿਲੇ ਨੇ। ਇਸ ਬਾਰੇ ਤੁਹਾਡਾ ਕੀ ਸਟੈਂਡ ਹੈਗਾ?
ਦੇਖੋ ਜੀ, ਉਹਨਾਂ ਦੇ ਜਿਹੜੇ ਵੀ ਕੋਈ ਮਤਲਬ ਆ, ਆਪਦਾ ਦੇਖ ਸਕਦੇ ਆ ਜਾਂ ਕੱਢ ਸਕਦੇ ਆ, but at the end of the day ਆਪਾਂ ਨੂੰ ਦੇਖਣਾ ਚਾਹੀਦਾ ਵੀ ਆਪਣੀ ਕੰਟਰੀ ਇਕੱਠੀ ਰਹਿਣੀ ਚਾਹੀਦੀ ਆ। ਇਹਦੇ ਰੀਜ਼ਨਸ ਕੀ ਆ, ਉਸ ਰੀਜ਼ਨਸ ਨੂੰ ਆਪਾਂ ਰਿਜ਼ੋਲਵ ਕਰਨੇ ਚਾਹੀਦੇ ਆ। ਤੇ ਵੱਡੇ ਰੀਜ਼ਨ ਇਹੀ ਆ ਵੀ ਇਕਨੋਮਿਕ ਜਿਹੜੀ ਡਿਵੈਲਪਮੈਂਟ ਅਲਬਰਟਾ ਦੇ ਵਿੱਚ ਹੋ ਸਕਦੀ ਆ, ਇਹ ਜਿਹੜੇ ਫੈਡਰਲ ਗਵਰਨਮੈਂਟ ਆ, ਲਿਬਰਲ ਗਵਰਨਮੈਂਟ, ਇਹ ਨਹੀਂ ਹੋਣ ਦਿੱਤੇ। ਉਸ ਚੀਜ਼ ਤੋਂ ਫਰਸਟ੍ਰੇਸ਼ਨ ਆਪਾਂ ਨੂੰ ਸੋਲਵ ਕਰਨੀ ਪੈਣੀ ਆ। ਜੇ ਆਪਾਂ ਉਹ ਲਿਬਰਲ ਬਿੱਲ C69 48 ਉਹਨੂੰ ਸਕ੍ਰੈਪ ਕਰਦੇ ਆ ਤੇ ਜਿਹੜੇ ਪਾਈਪਲਾਈਨ ਪ੍ਰੋਪਰਲੀ ਐਕਚੁਅਲੀ ਪਾਈਪਲਾਈਨ ਕੱਢਦੇ ਆ, because ਹੁਣ ਠੀਕ ਆ MOU sign ਕੀਤਾ ਹੋਇਆ, ਪਰ ਉਹ MOU ਦੇ ਨਾਲ ਕੋਈ ਰਿਜ਼ਲਟ ਨਹੀਂਗਾ।
ਹੂੰ ਹੂੰ
ਰਿਜ਼ਲਟ ਹੋਣੇ ਚਾਹੀਦੇ ਆ, ਫਿਰ ਲੋਕ ਫੀਲ ਕਰਨਗੇ, Albertans and all Western Canadians feel ਕਰਨਗੇ ਵੀ ਹਾਂ ਵੀ ਸਾਡਾ ਹੀ ਦੇਸ਼ ਆ, ਸਾਡੇ ਨਾਲ ਤੁਰ ਰਿਹਾ।
ਤੁਹਾਨੂੰ ਕੀ ਲੱਗਦਾ ਜਿਹੜਾ ਫੈਡਰਲ ਸਰਕਾਰ ਤੇ ਅਲਬਰਟਾ ਸਰਕਾਰ ਦੇ ਵਿੱਚ MOU sign ਹੋਇਆ ਹੈ, ਇਸ ਦੇ ਨੂੰ ਤੁਸੀਂ ਕਿਵੇਂ ਵੇਖ ਰਹੇ ਹੋ?
ਦੇਖੋ ਜੀ, MOU ਅੱਗੇ ਵੀ ਸਾਈਨ ਹੋਏ ਹੋਏ ਸੀਗੇ, ਜਸਟਿਨ ਟਰੂਡੋ ਨੇ ਵੀ ਸਾਈਨ ਕੀਤੇ ਸੀਗੇ। ਤੇ ਗੱਲ ਇਹ ਆ ਵੀ ਰਿਜ਼ਲਟ, ਆਪਾਂ ਨੂੰ ਰਿਜ਼ਲਟ ਚਾਹੀਦੀ ਆ, not just ਕਿ ਵੀ MOU ceremony sign ਕਰ ਦਿੱਤੇ। ਆਪਾਂ ਨੂੰ ਇਹ ਚਾਹੀਦਾ ਵੀ ਓਕੇ ਵੀ ਇਹ ਪਾਈਪਲਾਈਨ ਕਦੋਂ ਬਿਲਡ ਹੋਣੀ ਆ, ਕੌਨਫੀਡੈਂਸ ਚਾਹੀਦਾ। ਤੇ ਜੇ MOU sign ਕਰਨਾ, ਇਸ ਦੇ ਨਾਲ ਨਾਲ ਹੀ ਜਿਹੜੇ ਬਿੱਲ ਸੀ C69 ਤੇ 48 ਆ, ਉਹ ਬਿਲਸ ਨੂੰ ਸਕ੍ਰੈਪ ਕਰਨਾ ਚਾਹੀਦਾ। ਜਿਹੜਾ ਟੈਂਕਰ ਬੈਨ ਆ ਪਲੱਸ ਜਿਹੜਾ ਨੋ ਮੋਰ ਪਾਈਪਲਾਈਨ ਵਾਲਾ ਬਿੱਲ ਆ, ਉਸ ਨੂੰ ਜੇ ਸਕ੍ਰੈਪ ਕਰ ਦਿੰਦੇ, ਫਿਰ ਆਪਾਂ ਨੂੰ ਲੱਗਣਾ ਸੀ ਵੀ ਹਾਂ ਵੀ ਵਾਕਈ ਇਹ ਲਿਬਰਲ ਗਵਰਨਮੈਂਟ ਸੀਰੀਅਸ ਆ। ਪਰ ਹੁਣ ਤਾਂ ਇਹੀ ਲੱਗਦਾ ਵੀ ਇਹ ਸਿਰਫ ਫੋਟੋ ਅਪ ਦੇ ਹਿਸਾਬ ਦੇ ਨਾਲ ਕਰ ਰਹੇ ਆ। But I hope so, hope ਕਰਦੇ ਆ ਵੀ ਵਾਕਈ ਸੱਚੀ ਇਸ ਪਾਈਪਲਾਈਨ ਨਿਕਲਣੀ ਚਾਹੀਦੀ ਹੈ, because as an Alberta economy, Western Canada ਤੇ ਸਾਰੇ ਕੈਨੇਡਾ ਵਾਸਤੇ ਇਹ ਬਹੁਤ ਜ਼ਿਆਦਾ ਫਾਇਦਾ ਹੋ ਸਕਦਾ।
GST rebate ਦਾ ਜਿਹੜਾ ਬੂਸਟ ਹੈ, ਉਸ ਨੂੰ ਕੰਜ਼ਰਵੇਟਿਵ ਨੇ ਵੀ ਸਪੋਰਟ ਕੀਤਾ ਹੈਗਾ, ਲੇਕਿਨ LMIA exempt ਜਿਹੜਾ ਵਰਕ ਪਰਮਿਟ ਪ੍ਰੋਗਰਾਮ ਹੈ, ਇਸ ਬਾਰੇ ਤੁਹਾਡਾ ਕੀ ਸਟੈਂਡ ਹੈ?
ਦੇਖੋ ਜੀ, ਜਿਹੜੀ GST rebate ਦੀ ਗੱਲ ਆ, ਅਨਫੋਰਚੂਨੇਟਲੀ ਪਹਿਲੀ ਗੱਲ ਹੈ ਤਾਂ ਦੇਣਾ ਪਿਆ because grocery ਬਹੁਤ ਜ਼ਿਆਦਾ ਮਹਿੰਗੀ ਹੋਈ ਜਾਂਦੀ ਆ। ਇਸ ਗਵਰਨਮੈਂਟ ਦੇ ਐਕਸ਼ਨਸ ਕਰਕੇ, ਇਹਨਾਂ ਦੇ ਪਾਲਿਸੀਜ਼ ਕਰਕੇ, ਇਹਨਾਂ ਦੇ ਟੈਕਸਸ ਕਰਕੇ, ਰੈਗੂਲੇਸ਼ਨਸ ਕਰਕੇ ਗਰੋਸਰੀ ਮਹਿੰਗੀ ਹੋ ਗਈ। ਹੁਣ ਇਹ ਕਹਿੰਦੇ ਵੀ ਉਹ ਅਸੀਂ ਚੇਂਜ ਨਹੀਂ ਕਰ ਰਹੇ, ਜਿਹੜਾ ਰੂਟ ਕਾਜ਼ ਆ ਉਹ ਨਹੀਂ ਚੇਂਜ ਕਰ ਰਹੇ, ਪਰ ਅਸੀਂ ਤੁਹਾਨੂੰ ਕੁਝ ਰੀਬੇਟ ਦੇ ਦਾਂਗੇ। ਉਹ ਵੀ ਕਿਸੇ ਕਿਸੇ ਨੂੰ ਮਿਲੂ ਜਿਹੜੇ ਵੀ ਕੋਈ ਕੁਆਲੀਫਾਈ ਕਰਦੇ ਆ। ਬਹੁਤ ਥੋੜੇ ਲੋਕ ਕੁਆਲੀਫਾਈ ਕਰਨਗੇ, ਪਰ ਠੀਕ ਆ, ਅਸੀਂ ਤਾਂ ਸਪੋਰਟ ਕਰ ਰਹੇ ਹਾਂ ਕਿ ਅਸੀਂ ਇਹ ਵੀ ਨਹੀਂ ਚਾਹੁੰਦੇ ਵੀ ਉਹਨਾਂ ਨੂੰ ਨਾ ਕੁਝ ਮਿਲਣ। ਸੋ ਠੀਕ ਆ, ਅਸੀਂ ਉਹ ਸਪੋਰਟ ਕਰ ਦਾਂਗੇ ਵੀ ਉਹਨਾਂ ਨੂੰ ਇਹ ਮਿਲ ਜਾਵੇ, ਬਟ ਇਹ ਜਿਹੜੀ ਪ੍ਰੋਬਲਮ ਆ, ਓਵਰਆਲ ਪ੍ਰੋਬਲਮ ਸੋਲਵ ਹੋਣੀ ਚਾਹੀਦੀ ਆ। ਜਿਹੜੀ LMIA ਦੀ ਗੱਲ ਕਰਦੇ ਐਗਜ਼ੈਂਪਸ਼ਨਸ ਵਾਸਤੇ, ਫਿਰ ਵੀ ਗਵਰਨਮੈਂਟ ਨੂੰ ਧਿਆਨ ਰੱਖਣਾ ਚਾਹੀਦਾ ਵੀ ਜਿਹੜੀ ਜੌਬਸ ਆ ਕੈਨੇਡਾ ਦੇ ਵਿੱਚ, ਉਹ ਪਹਿਲਾਂ ਕੈਨੇਡੀਅਨਸ ਨੂੰ ਜਾਣੇ ਚਾਹੀਦੇ ਆ। ਸਪੈਸ਼ਲੀ ਆਪਾਂ ਨੂੰ ਪਤਾ ਵੀ ਜਿਹੜੇ ਯੂਥ ਅਨਐਮਪਲੋਇਮੈਂਟ ਆ, ਇੰਨੀ ਕਦੇ ਯੂਥ ਅਨਐਮਪਲੋਇਮੈਂਟ ਕੈਨੇਡੀਅਨ ਹਿਸਟਰੀ ਦੇ ਵਿੱਚ ਨਹੀਂ ਹੋਈ। 17 18%, I think 17% ਤੇ ਪਹੁੰਚੀ ਹੋਈ ਆ। That is a major problem ਤੇ ਯੂਥ ਨੂੰ ਆਪਾਂ ਨੂੰ ਕੈਨੇਡਾ ਦੇ ਵਿੱਚ ਨੂੰ ਜੌਬ ਨਹੀਂ ਮਿਲ ਰਹੀ। So we have to make sure ਜਿਹੜਾ ਮਰਜ਼ੀ ਪ੍ਰੋਗਰਾਮ ਹੋਵੇ, ਜਿਵੇਂ ਮਰਜ਼ੀ ਉਹ ਉਹਦਾ ਕਹਿ ਲਓ ਵੀ ਵਰਕ ਕਰਨ, ਕੈਨੇਡੀਅਨਸ ਨੂੰ ਪਹਿਲਾਂ ਜੌਬਸ ਮਿਲਣੀਆਂ ਚਾਹੀਦੀਆਂ।
ਸੋ LMIA ਤਾਂ ਐਗਜ਼ੈਂਪਟ ਕਰਤਾ, ਹੁਣ ਕਹਿੰਦੇ ਵਰਕ ਪਰਮਿਟ ਹੁਣ ਤੁਸੀਂ ਸਿੱਧੇ ਤੌਰ ਤੇ EMPLOYER ਤੋਂ ਲੈ ਸਕਦੇ ਹੋ। ਸਵਾਲ ਮੇਰਾ ਇਹ ਹੈ ਕਿ ਜਿਹੜਾ ਪਹਿਲਾਂ ਮਿਸਯੂਜ਼ ਹੋ ਰਿਹਾ ਸੀ ਇਮੀਗ੍ਰੇਸ਼ਨ ਸਿਸਟਮ, LMIA ਵੇਚੇ ਜਾ ਰਹੇ ਸੀ, ਕੋਈ 50,000 ਚ ਵੇਚਦਾ ਸੀ, ਕੋਈ 40,000 ਚ ਵੇਚਦਾ ਸੀ, ਕੀ ਆ ਜਿਹੜਾ ਹੁਣ LMIA exempt ਕੀਤਾ, ਇਹ ਜਿਹੜਾ ਅਬਿਊਜ਼ ਪਹਿਲਾਂ ਕੀਤਾ ਜਾਂਦਾ ਸੀ ਸਿਸਟਮ, ਉਸ ਨੂੰ ਰੋਕ ਲੱਗੂ, ਠੱਲ ਪਊ ਉਸ ਨੂੰ?
ਨਹੀਂ ਜੀ, ਮੇਰੇ ਹਿਸਾਬ ਦੇ ਨਾਲ ਇਹਨਾਂ ਨੂੰ ਪ੍ਰੋਪਰਲੀ ਜੇ ਤੁਸੀਂ ਰੂਟ ਆਊਟ ਕਰਨਾ ਹੋਵੇ, ਰਾਈਟ, ਜਿਹੜਾ ਪਹਿਲੀ ਗੱਲ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ, ਅਸੀਂ ਇਹ ਕਿਹਾ ਸੀਗਾ ਵੀ ਇਹਨੂੰ ਬੇਸਿਕਲੀ ਸਕ੍ਰੈਪ ਕਰਨ ਦੀ ਲੋੜ ਆ, ਰਾਈਟ now stop ਕਰਨਾ ਚਾਹੀਦਾ, because ਇਹਦੇ ਵਿੱਚ ਅਬਿਊਸ ਬਹੁਤ ਜ਼ਿਆਦਾ ਆ ਐਂਡ ਜਿਹੜੀ ਜੌਬਸ ਕੈਨੇਡੀਅਨਸ ਨੂੰ ਜਾਣੇ ਚਾਹੀਦੀ ਆ। ਪਹਿਲਾਂ ਠੀਕ ਸੀ ਜਦੋਂ ਇਕਨੋਮੀ ਡਿਫਰੈਂਟ ਸੀਗੀ, ਪਰ ਹੁਣ ਇਸ ਵੇਲੇ ਇਕਨੋਮਿਕ ਸਿਚੁਏਸ਼ਨ ਕਾਫੀ ਮਾੜੀ ਹੋ ਰਹੀ ਆ ਤੇ ਜਿਹੜੀ ਅਵੇਲੇਬਲ ਜੌਬਸ ਨੇ ਉਹ ਕੈਨੇਡੀਅਨਸ ਨੂੰ ਜਾਣੇ ਚਾਹੀਦੀਆਂ ਨੇ। ਤੇ ਹੁਣ ਇਹ ਪ੍ਰੋਗਰਾਮਸ ਚੇਂਜ ਕਰਕੇ ਕਰ ਰਹੇ ਨੇ, ਪਰ ਉਹ ਪ੍ਰੋਗਰਾਮ ਚੇਂਜ ਕਰਨ ਦੇ ਨਾਲ ਨਾਲ ਦੀ ਨਾਲ ਉਹਨਾਂ ਨੂੰ ਇਹ ਵੀ ਧਿਆਨ ਰੱਖਣਾ ਪੈਣਾ ਵੀ ਫਰਾਡ ਵੀ ਘਟਾਉਣਾ ਪੈਣਾ। ਇਹਨਾਂ ਨੇ ਫਰਾਡ ਵਾਸਤੇ ਨਹੀਂ ਹਲੇ ਕੋਈ ਪ੍ਰੋਪਰ ਸਟੈਪਸ ਚੱਕੇ।
ਹੁਣ ਕੁਝ ਸਿਆਸੀ ਮਾਹਰ ਇਹ ਕਹਿ ਰਹੇ ਨੇ ਵੀ ਜਿਸ ਤਰ੍ਹਾਂ ਮਾਰਕ ਕਾਰਨੀ ਅਨਾਉਂਸਮੈਂਟ ਤੇ ਅਨਾਉਂਸਮੈਂਟ ਕਰ ਰਹੇ ਨੇ ਤੇ ਲੋਕਾਂ ਦੇ ਹਿੱਤਾਂ ਨੂੰ ਲੈ ਕੇ ਐਲਾਨ ਤੇ ਐਲਾਨ ਕਰ ਰਹੇ ਨੇ, ਲੱਗਦਾ ਹੈ ਉਹ ਅਰਲੀ ਇਲੈਕਸ਼ਨ ਕਰਾਉਣ ਦੇ ਮੂਡ 'ਚ ਨੇ। ਤਿਆਰ ਹੋ ਤੁਸੀਂ?
ਦੇਖੋ ਜੀ, ਅਸੀਂ ਤਾਂ ਤਿਆਰ ਆ, ਪਰ ਮੈਨੂੰ ਵੀ ਉਹਨਾਂ ਨੂੰ ਲੱਗਦਾ ਵੀ ਅਰਲੀ ਇਲੈਕਸ਼ਨ ਹੋਣ ਦੇ ਚਾਂਸ ਨੇ, because mark Carney ਹੈ ਵੀ ਅਨਾਉਂਸਮੈਂਟ ਕਰਕੇ ਕਰਨਾ ਚਾਹੁੰਦੇ ਨੇ ਵੀ ਓਕੇ, ਵੀ ਅਸੀਂ ਆਹ ਕੁਛ ਅਨਾਉਂਸ ਕੀਤਾ, ਪਰ ਜਿਹੜੇ ਰਿਜ਼ਲਟਸ ਨੇ, ਜਿਹੜੇ ਅਸੀਂ ਕਹਿੰਦੇ ਆ ਵੀ ਓਕੇ ਰਿਜ਼ਲਟ ਕਿੱਥੇ ਆ, ਉਹ ਕਿੱਥੇ ਆ, ਰਾਈਟ? ਉਹ ਰਿਜ਼ਲਟਸ ਕਾਹਤੋਂ ਨਹੀਂ ਆਏ? ਹੁਣ ਆਪਾਂ ਜੇ ਕ੍ਰਾਈਮ ਦੀ ਗੱਲ ਕਰਦੇ ਆ, ਸਮਰ ਤੋਂ ਪਹਿਲਾਂ ਮਈ ਜੂਨ ਦੇ ਵਿੱਚ ਮੈਂ ਹਾਊਸ ਆਫ ਕਾਮਨਸ ਦੇ ਵਿੱਚ ਪੁੱਛਿਆ ਸੀਗਾ ਗਵਰਨਮੈਂਟ ਨੂੰ ਵੀ ਓਕੇ, ਇੰਨਾ ਜ਼ਿਆਦਾ Extortion ਦੇ ਕੇਸਿਸ ਹੋ ਰਹੇ ਆ, ਇੰਨੇ ਗੈਂਗ ਵਾਇਲੈਂਸ ਆ, ਕਿੰਨਾ ਕ੍ਰਾਈਮ ਵੱਧ ਰਿਹਾ, ਵੀ ਤੁਸੀਂ ਕੀ ਕਰ ਰਹੇ ਆ? ਉਹ ਕਹਿੰਦੇ ਅਸੀਂ 1000 RCMP ਅਫਸਰ ਹੋਰ ਹਾਇਰ ਕਰ ਰਹੇ ਹਾਂ। ਠੀਕ ਆ, ਮੈਂ ਮੰਨਦੇ ਹਾਂ ਵੀ 1000 ਅਫਸਰ ਹਾਇਰ ਕਰਨੇ ਵਧੀਆ ਗੱਲ ਆ। ਫਿਰ ਸਾਰੀ ਸਮਰ ਲੰਘ ਗਈ। ਸਪਟੈਂਬਰ ਦੇ ਐਂਡ ਦੇ ਵਿੱਚ ਜਾ ਕੇ ਮੈਂ ਹਾਊਸ ਆਫ ਕਾਮਨਸ ਦੇ ਵਿੱਚ ਫਿਰ ਪੁੱਛਿਆ ਵੀ ਓਕੇ, ਵੀ ਉਹ ਜਿਹੜੇ ਅਫਸਰ ਨੇ ਕਿੰਨੇ ਹਾਇਰ ਹੋ ਗਏ? ਤੇ ਹੁਣ ਪਤਾ ਲੱਗਿਆ ਕਮੇਟੀ ਦੇ ਥਰੂ ਵੀ ਉਹਨਾਂ ਦੇ ਵਿੱਚੋਂ, ਆਪਾਂ ਨੂੰ ਤਾਂ ਇਹ ਸੀਗਾ ਵੀ ਚਲ 100, 200, 300 ਤਾਂ ਹਾਇਰ ਹੋ ਗਏ ਹੋਣੇ ਆ, ਵੀ ਸਾਰੇ ਸਮਰ ਦੇ ਵਿੱਚ ਇੱਕ ਵੀ ਆਫੀਸਰ ਨਹੀਂ ਹਾਇਰ ਕੀਤਾ ਗਿਆ। ਹਾਇਰਿੰਗ ਪ੍ਰੋਸੈਸ ਵੀ ਨਹੀਂ ਹਾਲੇ ਸ਼ੁਰੂ ਕੀਤੇ ਸੀ। ਸੋ that means we announcement ਕਰੀ ਜਾਂਦੇ ਆ ਪਰ ਕੋਈ ਰਿਜ਼ਲਟ ਨਹੀਂ ਆ ਰਿਹਾ। ਤਾਂ ਹੀ ਇਹ ਚਾਹੁੰਦੇ ਆ ਵੀ ਜਲਦੀ ਤੋਂ ਜਲਦੀ ਇਲੈਕਸ਼ਨ ਵੀ ਕਰਾਈ ਜਾਵੇ, ਵੀ ਲੋਕ ਇਹ ਨਾ ਪੁੱਛਣ ਵੀ ਰਿਜ਼ਲਟ ਕੀ ਆ, ਵੀ ਇਹੀ ਦੱਸਣ ਜੋਗੇ ਹੋਈਏ ਵੀ ਅਸੀਂ ਆਹ ਅਨਾਉਂਸਮੈਂਟ ਕੀਤੀ ਆ, ਆ ਲਓ ਜੀ ਅਸੀਂ ਫੋਟੋ ਖਿੱਚ ਕੇ ਲਾਈ ਸੀ। ਸੋ ਜਸਟ ਅਨਾਉਂਸਮੈਂਟਸ ਓਨਲੀ, ਕੋਈ ਰਿਜ਼ਲਟ ਨਹੀਂ।
ਸੋ ਤੁਸੀਂ ਤਿਆਰ ਹੋ ਤੁਸੀਂ ਇਸ ਦੇ ਲਈ ਅਗਰ ਜਲਦੀ ਇਲੈਕਸ਼ਨ ਹੁੰਦੇ ਆ?
ਦੇਖੋ ਜੀ, ਜੇ ਇਲੈਕਸ਼ਨ ਆ ਗਈ ਅਸੀਂ ਪੂਰੇ ਤਿਆਰ ਆ। ਪੀਅਰ ਪੋਲੀਐਵ ਨੂੰ ਬਹੁਤ ਵਧੀਆ ਸਟਰੋਂਗ ਮੈਂਡੇਟ ਮਿਲਿਆ ਕੰਜ਼ਰਵੇਟਿਵ ਮੈਂਬਰਸ ਤੋਂ, 87, ਓਵਰ 87%, ਸਭ ਤੋਂ ਜ਼ਿਆਦਾ support from any leader on any party. So ਬਹੁਤ ਵਧੀਆ ਸਟਰੋਂਗ ਮੈਂਡੇਟ ਮਿਲਿਆ ਤੇ ਜੇ ਇਲੈਕਸ਼ਨ ਆਉਂਦੀ ਅਸੀਂ ਰੈਡੀ ਆ। ਪਰ ਅਸੀਂ ਇਹ ਵੀ ਕਹਿੰਦੇ ਆ ਵੀ ਅਸੀਂ ਹਾਊਸ ਆਫ ਕਾਮਨਸ ਵਿੱਚ ਵੀ ਲਿਬਰਲ ਗਵਰਨਮੈਂਟ ਦੇ ਨਾਲ ਵਰਕ ਕਰ ਰਹੇ ਹਾਂ ਵੀ ਕੈਨੇਡੀਅਨਸ ਵਾਸਤੇ ਜੋ ਵੀ ਉਹਨਾਂ ਨੂੰ ਸਪੋਰਟ ਦੀ ਲੋੜ ਆ ਜਾਂ ਕੋਈ ਕ੍ਰਾਈਮ ਤੇ ਬਿਲਸ ਪਾਸ ਕਰਨੇ ਆ, ਅਸੀਂ ਉਹਨਾਂ ਨਾਲ ਰਲ ਕੇ ਕੰਮ ਕਰਨ ਨੂੰ ਤਿਆਰ ਆ, ਅਸੀਂ ਕਰ ਰਹੇ ਹਾਂ।
ਪਰ ਜੇ Tim Uppal ਜੀ, ਹਾਂਜੀ,
ਬਟ ਉਹ ਆਪ ਹੀ ਡਿਲੇ ਕਰ ਰਹੇ ਆ, ਆਪ ਹੀ ਬਿਲਸ ਨੂੰ ਪਾਸ ਨਹੀਂ ਕਰ ਰਹੇ। ਸੋ ਇਹੀ ਅਸੀਂ ਪੁਸ਼ ਕਰਦੇ ਹਾਂ ਹਾਊਸ ਆਫ ਕਾਮਨਸ ਦੇ ਵਿੱਚ।
ਤੁਸੀਂ ਕਿਹਾ ਕਿ ਤਿਆਰ ਹੋ, ਲੇਕਿਨ ਜੋ ਰੇਟਿੰਗ ਹੈ, ਜਿਹੜੀ ਪਪੂਲੈਰਿਟੀ ਹੈ, ਇਸ ਵੇਲੇ ਮਾਰਕ ਕਾਰਨੀ ਦੀ ਡਬਲ ਤੋਂ ਵੀ ਵੱਧ ਹੈਗੀ ਹੈ ਪੀਅਰ ਪੋਲੀਵ ਦੇ ਮੁਕਾਬਲੇ, ਤੇ ਦੂਜੇ ਪਾਸੇ ਜਿਹੜੇ ਲਿਬਰਲਸ ਨੇ ਅੱਜ ਦੀ ਘੜੀ ਅਗਰ ਅੱਜ ਇਲੈਕਸ਼ਨ ਹੋ ਜਾਂਦੇ ਨੇ, ਉਹ ਵੀ 4 ਪੁਆਇੰਟ ਅੱਗੇ ਹੈ ਲਿਬਰਲ ਪਾਰਟੀ ਕੰਜ਼ਰਵੇਟਿਵ ਨਾਲ। ਇਹ ਕਿਵੇਂ ਕਵਰ ਕਰੋਗੇ?
ਦੇਖੋ ਜੀ, ਓਨੈਸਟਲੀ ਪੋਲਸ ਤਾਂ ਅਪ ਐਂਡ ਡਾਊਨ ਹੁੰਦੇ ਹੀ ਰਹਿੰਦੇ ਆ।
ਜੀ।
ਇਹ ਵੀ ਹੁਣ ਪੋਲੀਟੀਕਲ ਕਰੀਅਰ ਦੇ ਵਿੱਚ ਪਤਾ ਲੱਗ ਜਾਂਦਾ ਵੀ ਪੋਲਸ ਚੇਂਜ ਹੁੰਦੇ ਰਹਿੰਦੇ ਆ। ਵੱਡੀ ਗੱਲ ਇਹ ਆ ਵੀ ਜਿਹੜੀ ਆਪਾਂ ਲੋਕਾਂ ਦੇ ਨਾਲ ਕਨੈਕਟ ਕਰਦੇ ਆ, ਵੋਟਰਸ ਦੇ ਨਾਲ ਕਨੈਕਟ ਕਰਦੇ ਆ, ਵੋਟਰਸ ਤੋਂ ਪਤਾ ਲੱਗਦਾ ਵੀ ਕਿੰਨੇ ਦੁਖੀ ਆ, ਇਕਨੋਮੀ ਕਿੰਨੀ ਜ਼ਿਆਦਾ ਖਰਾਬ ਆ। ਸਮਾਲ ਬਿਜ਼ਨੈਸਸ ਜਿਹੜੇ ਤੁਹਾਨੂੰ ਦੱਸ ਸਕਦੇ ਆ ਵੀ ਉਹਦੇ ਲਾਈਨ ਆਫ ਕ੍ਰੈਡਿਟ ਤੋਂ ਪੇਮੈਂਟ ਦੇ ਦੇ ਕੇ ਥੱਕ ਗਏ ਤੇ ਹੁਣ ਉਹ ਡਰਦੇ ਆ ਵੀ ਅਸੀਂ ਤਾਂ ਬੈਂਕਰਪਸੀ ਕਰਨ ਨੂੰ ਤਿਆਰ ਆ। ਜਿਨ੍ਹਾਂ ਦੇ ਘਰਾਂ ਦੇ ਖਰਚੇ ਇੰਨੇ ਜ਼ਿਆਦਾ ਵੱਧ ਗਏ ਤੇ ਉਹਨਾਂ ਦੀ ਆਪਦੀ ਪੇਚੈਕ ਤਾਂ ਵਧੀ ਨਹੀਂ ਗਈ, ਜਾਂ ਜਿਹੜੇ ਗਰੋਸਰੀ ਲਾਈਨ ਤੇ ਜਾ ਕੇ ਹੁਣ ਉਹਨਾਂ ਨੂੰ ਸੋਚਣਾ ਪੈਂਦਾ ਵੀ ਅਸੀਂ ਵਧੀਆ ਫੂਡ ਲਈਏ ਜਾਂ ਹੁਣ ਥੋੜ੍ਹਾ ਜਿਹਾ ਘੱਟ ਨਿਊਟ੍ਰੀਸ਼ੀਅਸ ਫੂਡ ਲਈਏ because ਸਾਤੋਂ ਅਫੋਰਡ ਨਹੀਂ ਕਰ ਹੁੰਦਾ। ਜਾਂ ਜਿਹੜੇ ਫੂਡ ਬੈਂਕ ਦੇ ਵਿੱਚ ਲੋਕ ਖੜ੍ਹੇ ਆ, ਉਹਨਾਂ ਨੂੰ ਜਦੋਂ ਪੁੱਛਦੇ ਆ, ਉਹ ਵੀ ਰੈਡੀ ਆ, ਕਹਿੰਦੇ ਵੀ ਗਵਰਨਮੈਂਟ ਚੇਂਜ ਹੋਣੀ ਚਾਹੀਦੀ ਆ।
Tim Uppal ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬੜੇ ਸ਼ਾਰਟ ਨੋਟਿਸ ਤੇ ਸਾਡੇ ਇਸ ਪ੍ਰੋਗਰਾਮ 'ਚ ਸ਼ਾਮਲ ਹੋਏ। ਬਹੁਤ ਬਹੁਤ ਮਿਹਰਬਾਨੀ sir।
Thank you very much ਜੀ, ਸਤਿ ਸ਼੍ਰੀ ਅਕਾਲ।